ਵਹਿਮ ਭਰਮ ਕਰਨ ਦੀਆਂ ਸਾਡੇ ਲੋਕਾਂ ਨੇ ਡਿਗਰੀਆਂ ਕੀਤੀਆਂ ਵਾ। ਹੁਣ ਇੱਕ ਬੇਨਤੀ ਕਰਾਂ, ਮੰਨ ਲਓ ਕਿਤੇ ਵੇਲਾ ਆਵੇ ਬਾਣੀ ਪੜ੍ਹਨ ਦਾ, ਬਾਣੀ ਪੜ੍ਹਨ ਦਾ ਵੇਲਾ ਆਵੇ, ਸਾਡੇ ਬਹੁਤਿਆਂ ਲੋਕਾਂ ਨੂੰ ਨੀਂਦ ਆ ਜਾਂਦੀ ਆ। ਬਹੁਤਿਆਂ ਸਾਡੇ ਲੋਕਾਂ ਨੂੰ ਕਿਤੇ ਦੂਰ ਦੁਰਾਡੇ ਕਿਤੇ ਕੰਮ ਪੈ ਜਾਂਦੇ ਆ, ਬਾਣੀ ਪੜ੍ਹਨ ਵਾਸਤੇ ਟਾਈਮ ਨਹੀਂ ਹੁੰਦਾ। ਅੱਛਾ, ਬੇਨਤੀ ਕਰਾਂ, ਉਹੀ ਕਿਤੇ 100 ਕਿਲੋਮੀਟਰ, ਕਿਤੇ 70 ਕਿਲੋਮੀਟਰ ਕਿਸੇ ਬਾਬੇ ਕੋਲ ਜਾਣਾ ਹੋਵੇ ਤੇ ਉਦੋਂ ਸਾਡੇ ਲੋਕ ਬਾਹਰ ਮੀਂਹ ਪੈਣ ਡਿਆ ਹੋਵੇ ਤੇ ਕੋਲ ਗੱਡੀ ਨਾ ਹੋਵੇ, ਕੋਲ ਸਿਰਫ ਇੱਕ ਮੋਟਰਸਾਈਕਲ ਸਕੂਟਰੀ ਹੋਵੇ, ਤਾਂ ਵੀ ਸਾਡੇ ਲੋਕਾਂ ਨੂੰ ਪਤਾ ਵਾ ਕਿ ਅੱਜ ਦੇ ਦਿਨ, ਅੱਜ ਦੀ ਤਰੀਕ ਬਾਬਾ ਜੀ ਦੇ ਕੋਲ ਚੌਂਕੀ ਭਰਨੀ ਆ। ਸਾਡੇ ਲੋਕ ਤਾਂ ਵੀ ਜਾ ਕੇ ਬਾਬੇ ਦੇ ਕੋਲ ਚੌਂਕੀ ਭਰ ਆਉਣਗੇ, ਵਰਦੇ ਮੀਂਹ 'ਚ ਗਿੱਲੇ ਹੋ ਕੇ। ਤੇ ਕਿਤੇ ਗੁਟਕਾ ਸਾਹਿਬ ਤੋਂ ਆਖੋ ਪਾਠ ਕਰ ਲਓ, ਨਹੀਂ ਸਾਨੂੰ ਨੀਂਦ ਆਈ ਆ ਜੀ, ਸਾਡਾ ਸਿਰ ਪਾਟਣ ਡਿਆ ਵਾ, ਸਾਨੂੰ ਦੂਰ ਕਿਤੇ ਕੰਮ ਪੈ ਗਿਆ ਵਾ, ਉਦੋਂ ਬਹਾਨੇ ਦੀ। ਤੇ ਬਾਬਿਆਂ ਕੋਲ ਜਾਣ ਵਾਰੀ ਭਾਵੇਂ ਕਿਤੇ ਦੁਨੀਆ ਇੱਧਰ ਦੀ ਉੱਧਰ ਹੋ ਜੇ, ਉਦੋਂ ਨਹੀਂ ਪਰਵਾਹ ਕਰਨੀ, ਉਦੋਂ ਆਖਣਾ ਮਹਾਂਪੁਰਸ਼ਾਂ ਕੋਲ ਜਾ ਕੇ ਰਹਿਣਾ ਹੁਣ। ਮੈਂ ਬੇਨਤੀ ਕਰਾਂ, ਕੀ ਇਹ ਚੀਜ਼ ਗੁਰਮਤਿ ਆ? ਅੱਛਾ, ਕਈਆਂ ਨੇ ਮੰਨ ਲਓ ਉਹ ਨਜ਼ਰ ਵਟੂ ਲਾਏ ਹੁੰਦੇ ਆ, ਕਿਤੇ ਘਰ ਬਣਾਇਆ ਹੋਵੇ ਨਾ ਕਈਆਂ ਨੇ, ਉਹ ਕਈਆਂ ਨੇ ਨਜ਼ਰ ਵਟੂ ਲਾਏ ਹੁੰਦੇ ਆ। ਉਹਨੇ ਕਾਲੇ ਰੰਗ ਦਾ ਉਹਦਾ ਮੂੰਹ ਹੁੰਦਾ, ਲਾਲ ਜਿਹੀ ਜ਼ਬਾਨ ਕੱਢੀ ਹੁੰਦੀ ਨੇ ਬਾਹਰ। ਉਹ ਕਈਆਂ ਨੇ ਕੰਧਾਂ ਦੇ ਲਾਏ ਹੁੰਦੇ ਆ। ਪੁੱਛੋ ਇਹ ਕੀ ਆ? ਇਹ ਜੀ ਸਾਡੇ ਘਰ ਨੂੰ ਨਜ਼ਰ ਨਹੀਂ ਲੱਗਦੀ, ਨਵਾਂ ਘਰ ਬਣਾਇਆ ਨਾ, ਆਖਣਗੇ ਨਜ਼ਰ ਨਹੀਂ ਲੱਗਦੀ। ਉਹ ਜ਼ਬਾਨ ਕੱਢੀ ਵਾਲਾ ਜਾਂ ਤੇ ਇਹ ਵਿਖਾ ਦਿੰਦੇ ਆ ਕਿ ਹੁਣ ਸਾਡੀ ਇਹਦੇ ਵਾਂਗੂ ਜ਼ਬਾਨ ਨਿਕਲ ਗਈ ਆ, ਖਰਚਾ ਜ਼ਿਆਦਾ ਲੱਗ ਗਿਆ ਵਾ। ਤੇ ਮਾਫ ਕਰਿਓ ਸੰਗਤ ਜੀ, ਇਹ ਚੀਜ਼ਾਂ ਗੁਰਮਤਿ ਨਹੀਂ ਆ। ਅੱਛਾ, ਕਈਆਂ ਨੇ ਛਿੱਤਰ ਟੰਗਿਆ ਹੁੰਦਾ ਬੂਹੇ ਅਗਾੜੀ, ਚਪਲ ਟੰਗੀ ਹੁੰਦੀ ਆ। ਤੇ ਕਈ ਵਾਰੀ ਬੂਹੇ ਤੇ ਚਪਲ ਟੰਗੀ ਆ ਤੇ ਥੱਲਿਓਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਨਿਕਲ ਰਿਹਾ ਵਾ, ਅਖੰਡ ਪਾਠ ਸਾਹਿਬ ਰਖਾਉਣਾ ਵਾ ਤੇ ਥੱਲੇ ਸਰੂਪ ਨਿਕਲ ਰਿਹਾ ਵਾ। ਕੀ ਲੱਗਦਾ ਇਹ ਬੇਅਦਬੀ ਨਹੀਂ ਹੈ ਸਰੂਪ ਦੀ? ਕਿ ਤੁਸੀਂ ਉੱਤੇ ਚਪਲ ਟੰਗੀ ਆ, ਥੱਲੇ ਤੁਸੀਂ ਸਰੂਪ ਕੱਢ ਰਹੇ ਹੋ ਉਸੇ ਬੂਹੇ ਥਾਣੀ। ਕਈਆਂ ਨੇ ਕਾਲੇ ਧਾਗੇ ਬੱਧੇ ਆ। ਅੱਛਾ, ਉਹ ਹੁੰਦਾ ਨਾ ਮਿਰਚਾਂ ਪਾ ਕੇ ਤੇ ਥੱਲੇ ਨਿੰਬੂ ਬੱਧਾ ਹੁੰਦਾ ਵਾ, ਕਈਆਂ ਨੇ ਉਹ ਟੰਗੇ ਹੁੰਦੇ ਆ। ਨਵੀਂ ਗੱਡੀ ਲੈਣੀ ਆ, ਉੱਥੇ ਉਹ ਨਿੰਬੂ ਟੰਗੇ ਆ। ਕਿਹੜੇ ਕੰਮ ਨੂੰ? ਇਹੋ ਜਿਹੀ ਨਜ਼ਰ ਲੱਗ ਜਾਂਦੀ ਹੈ। ਮੈਂ ਇੱਕ ਬੇਨਤੀ ਕਰਾਂ, ਜਿਹੜੀਆਂ ਮਿਰਚਾਂ ਵਾ, ਇਹ ਕਿਤੇ ਨਾ ਕਿਤੇ ਸਬਜ਼ੀ ਦੇ ਵਿੱਚ ਪਾਉਣ ਲਈ ਕੰਮ ਆਉਂਦੀਆਂ ਵਾ। ਇਹ ਨਜ਼ਰ ਕਿੱਦਾਂ ਹਟਾ ਦੇਣਗੀਆਂ ਪੁੱਛੋ। ਨਿੰਬੂ ਪਾਣੀ ਬਣਾ ਕੇ, ਨਿੰਬੂ ਦਾ ਪਾਣੀ ਬਣਾ ਕੇ ਪੀਣ ਦੇ ਕੰਮ ਆਉਂਦਾ ਵਾ। ਪੁੱਛੋ ਨਿੰਬੂ ਕੀ ਕਰ ਦੇਗਾ ਤੁਹਾਡਾ? ਅੱਛਾ, ਇੱਕ ਗੱਲ ਹੋਰ, ਚਾਈਨਾ ਵੱਲੋਂ, ਚਾਈਨਾ ਦੇ ਲੋਕਾਂ ਨੂੰ ਵੀ ਪਤਾ ਵਾ ਕਿ ਇੰਡੀਆ ਦੇ ਲੋਕ ਸਾਡੇ ਕਿੱਡੇ ਵਹਿਮੀ ਆ। ਉਹਨਾਂ ਨਿੰਬੂ ਤੇ ਮਿਰਚਾਂ ਨਕਲੀ ਬਣਾ ਕੇ ਵੇਚਣੇ ਸ਼ੁਰੂ ਕਰਤੇ ਸਾਡੇ ਵਿੱਚ, ਤੇ ਸਾਡੇ ਲੋਕਾਂ ਉਹ ਵੀ ਲੈ ਲਏ। ਆਂਦੇ ਲਓ ਜੀ, ਆਂਦੇ ਇਹ ਛੇਤੀ ਕਿੱਦਾਂ ਖਰਾਬ ਨਹੀਂ ਹੁੰਦੇ। ਮਤਲਬ ਯਾਰ ਕਿੱਧਰ ਨੂੰ ਤੁਰ ਪਏ ਆਪਾਂ? ਸਾਨੂੰ ਸਮਝ ਨਹੀਂ ਆ ਰਹੀ ਕਿ ਗੁਰਬਾਣੀ ਦੀ ਵਿਚਾਰਧਾਰਾ ਕੁਝ ਹੋਰ ਆ ਤੇ ਸਾਡੀ ਵਿਚਾਰ ਅੱਜ ਅਸੀਂ ਕਿਸੇ ਹੋਰ ਬੰਦੇ ਨੂੰ ਤੁਰ ਪਏ ਆ। ਕਿੱਡੇ ਵਹਿਮਾਂ ਦੇ ਵਿੱਚ ਫਸ ਗਏ ਆਪਾਂ। ਸਵੇਰ ਦਾ ਭੁੱਲਿਆ ਜੇਕਰ ਸ਼ਾਮ ਨੂੰ ਘਰ ਪਰਤ ਆਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਆ ਵਹਿਮਾਂ ਭਰਮਾਂ ਨੂੰ ਮੈਂ ਬੇਨਤੀ ਕਰਾਂ, ਗੁਰਬਾਣੀ ਨਹੀਂ ਮੰਨਦੀ। ਆਪਾਂ ਸਿੱਖ ਆ, ਮਾਣ ਵਾਲੀ ਗੱਲ ਆ ਸਾਡੇ ਵਾਸਤੇ, ਮਾਣ ਕਰਿਆ ਕਰੀਏ ਆਪਾਂ ਕਿ ਸਾਡਾ ਜਨਮ ਸਿੱਖਾਂ ਦੇ ਘਰ ਹੋਇਆ ਵਾ। ਤੇ ਪਰ ਸਾਡੇ ਲੋਕ ਅੱਜ ਤਾਂ ਵੀ ਜਾ ਕੇ ਪਖੰਡ, ਤਾਂ ਵੀ ਜਾ ਕੇ ਕੋਈ ਕਿਸੇ ਪਖੰਡੀ ਕੋ ਮੱਥਾ, ਕਦੀ ਕਿਸੇ ਲਾਚੀ ਦੇਣ ਵਾਲੇ ਕੋ, ਕਦੀ ਕਿਸੇ ਸਿਰ ਫੇਰਨ ਵਾਲੇ ਕੋ, ਕਦੀ ਕਿਸੇ ਧਾਗਾ ਲੈਣ ਵਾਲੇ ਕੋ। ਮੈਂ ਬੇਨਤੀ ਕਰਾਂ, ਸਿੱਖ ਦਾ ਸਿਰ ਕੇਵਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਗਾੜੀ ਝੁਕੇ। ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ, ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ।